ਪੰਜਾਬ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਸਵੇਰ ਤੋਂ ਪੰਜਾਬ ਦਾ ਮੌਸਮ ਫਿਲਹਾਲ ਠੀਕ-ਠਾਕ ਹੈ। ਕੁਝ ਹਿੱਸਿਆਂ, ਖਾਸ ਕਰਕੇ ਪੂਰਬੀ ਅਤੇ ਦੱਖਣੀ ਪੱਛਮੀ ਇਲਾਕਿਆਂ ਵਿੱਚ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਬੱਦਲਾਂ ਦਾ ਕੋਈ ਖਾਸ ਪ੍ਰਭਾਵ ਨਹੀਂ ਹੋਵੇਗਾ ਅਤੇ ਸਵੇਰ ਤੋਂ ਅਗਲੇ 4-5 ਘੰਟਿਆਂ ਵਿੱਚ ਮੀਂਹ ਪੈਣ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ ਹੈ। ਪਾਕਿਸਤਾਨ ਦੇ ਡੇਰਾ ਇਸਮਾਈਲ ਖਾਨ ਇਲਾਕੇ ਵਿੱਚ ਪਿਛਲੇ 2-3 ਘੰਟਿਆਂ ਤੋਂ ਇੱਕ ਬੱਦਲਵਾਈ ਸਿਸਟਮ ਬਣਿਆ ਹੋਇਆ ਹੈ। ਇਹ ਇੱਕ ਚੱਕਰਵਾਤੀ ਹਵਾਵਾਂ ਦਾ ਕੇਂਦਰ ਹੈ, ਜਿਸ ਕਾਰਨ ਇਸ ਦੀ ਗਤੀ ਬਹੁਤ ਘੱਟ ਹੈ। ਇਹ ਸਿਸਟਮ ਆਪਣੇ ਦਾਇਰੇ ਨੂੰ ਉਸੇ ਇਲਾਕੇ ਵਿੱਚ ਵਧਾਏਗਾ ਅਤੇ ਅੱਗੇ ਨਹੀਂ ਵਧੇਗਾ। ਇਸ ਲਈ ਪੰਜਾਬ ਤੇ ਇਸ ਦਾ ਕੋਈ ਖਾਸ ਅਸਰ ਦੇਖਣ ਨੂੰ ਨਹੀਂ ਮਿਲੇਗਾ, ਕਿਉਂਕਿ ਆਮ ਤੌਰ ਤੇ ਪੱਛਮੀ ਖੇਤਰਾਂ ਤੋਂ ਬਣਨ ਵਾਲੇ ਸਿਸਟਮ ਪੂਰਬੀ ਵੱਲ ਵਧਦੇ ਹਨ, ਪਰ ਇਹ ਸਿਸਟਮ ਪੰਜਾਬ ਤੱਕ ਨਹੀਂ ਪਹੁੰਚੇਗਾ। ਹਾਲਾਂਕਿ ਇਸ ਦਾ ਦਾਇਰਾ ਇੰਨਾ ਵੱਡਾ ਹੋ ਸਕਦਾ ਹੈ ਕਿ ਇਹ ਦੁਪਹਿਰ ਦੇ ਆਸ-ਪਾਸ ਪੰਜਾਬ ਦੇ ਕੁਝ ਪੱਛਮੀ ਸਰਹੱਦੀ ਖੇਤਰਾਂ ਦੇ ਵੱਲ ਨੂੰ ਛੂਹ ਸਕੇ। ਜੰਮੂ ਕਸ਼ਮੀਰ ਦੇ ਆਸ-ਪਾਸ ਬਣਨ ਵਾਲੇ ਕੁਝ ਬੱਦਲ ਦੁਪਹਿਰ ਦੇ ਆਸ-ਪਾਸ ਪੰਜਾਬ ਵੱਲ ਵੱਧ ਸਕਦੇ ਹਨ। ਇਹ ਬੱਦਲ ਖਾਸ ਤੌਰ ਤੇ ਪੰਜਾਬ ਦੇ ਉੱਤਰੀ ਜਾਂ ਪੂਰਬੀ ਪੱਛਮੀ ਹਿੱਸਿਆਂ ਵਿੱਚ ਥੋੜ੍ਹੇ ਬਹੁਤ ਪ੍ਰਭਾਵਿਤ ਕਰ ਸਕਦੇ ਹਨ। ਦਿਨ ਦੇ ਬਾਕੀ ਹਿੱਸਿਆਂ ਵਿੱਚ ਮੌਸਮ ਠੀਕ-ਠਾਕ ਰਹੇਗਾ। ਦਿਨ ਵੇਲੇ ਕੋਈ ਵੱਡੀ ਮੌਸਮੀ ਗਤੀਵਿਧੀ ਹੋਣ ਦੀ ਸੰਭਾਵਨਾ ਨਹੀਂ ਹੈ। ਲਗਭਗ 60 ਤੋਂ 70% ਸੰਭਾਵਨਾ ਹੈ ਕਿ ਮੌਸਮ ਸਾਫ਼ ਰਹੇਗਾ। ਗਰਮੀ ਦੇ ਦਿਨਾਂ ਵਿੱਚ 25 ਤੋਂ 30% ਸੰਭਾਵਨਾ ਰਹਿੰਦੀ ਹੈ ਕਿ ਅਚਾਨਕ ਛੋਟੇ-ਮੋਟੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਹਨ, ਜੋ ਤੇਜ਼ੀ ਨਾਲ ਅੱਗੇ ਵੱਧ ਕੇ ਮੌਸਮੀ ਕਾਰਵਾਈ ਕਰ ਜਾਂਦੇ ਹਨ। ਇਹ ਇਸ ਲਈ ਹੁੰਦਾ ਹੈ ਕਿਉਂਕਿ ਪੂਰਬੀ ਹਵਾਵਾਂ ਚੱਲ ਰਹੀਆਂ ਹਨ ਅਤੇ ਨਮੀ ਜ਼ਿਆਦਾ ਹੋਣ ਕਾਰਨ ਜਦੋਂ ਧੁੱਪ ਲੱਗਦੀ ਹੈ ਤੇ ਤਾਪਮਾਨ ਵੱਧਦਾ ਹੈ ਤਾਂ ਅਜਿਹੇ ਬੱਦਲ ਬਣ ਜਾਂਦੇ ਹਨ। ਕੋਈ ਵੱਡਾ ਸਿਸਟਮ ਬਣਨ ਦੀ ਸੰਭਾਵਨਾ ਫਿਲਹਾਲ ਘੱਟ ਹੈ। ਹਵਾਵਾਂ ਜ਼ਿਆਦਾਤਰ ਪੂਰਬੀ ਦਿਸ਼ਾ ਤੋਂ ਚੱਲਣਗੀਆਂ। ਦਿਨ ਦਾ ਤਾਪਮਾਨ ਲਗਭਗ 40 ਡਿਗਰੀ ਸੈਲਸੀਅਸ ਤੋਂ ਥੋੜ੍ਹਾ ਘੱਟ ਹੀ ਰਹੇਗਾ, ਜਿਸ ਕਾਰਨ ਤਾਪਮਾਨ ਕਾਬੂ ਵਿੱਚ ਰਹੇਗਾ। ਹਾਲਾਂਕਿ ਹੁਮਸ ਵਾਲਾ ਮਾਹੌਲ ਜ਼ਿਆਦਾ ਪਰੇਸ਼ਾਨ ਕਰੇਗਾ ਅਤੇ ਗਰਮੀ ਦਾ ਅਹਿਸਾਸ ਕਰਵਾਉਣਾ। ਸ਼ਾਮ ਤੱਕ ਮੌਸਮ ਠੀਕ-ਠਾਕ ਰਹਿਣ ਦੀ ਸੰਭਾਵਨਾ ਹੈ। ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਵਿੱਚ ਛੋਟੇ-ਮੋਟੇ ਬੱਦਲ ਬਣ ਸਕਦੇ ਹਨ, ਜਿਸ ਬਾਰੇ ਅਪਡੇਟ ਤੁਹਾਨੂੰ ਸਮੇਂ ਸਿਰ ਦਿੰਦੇ ਰਹਾਂਗੇ।